ਮੈਂ ਕਿਤੇ ਕਿ ਤੋ ਸ਼ੋਅ ਵਗੈਰਾ ਕਰਕੇ ਆ ਰਿਆ ਸੀ ਰਾਤ ਨੂੰ ਤਾਂ ਦੋ ਤਿੰਨ ਪੁਲਿਸ ਵਾਲਿਆਂ ਨੇ ਹੱਥ ਦਿੱਤਾ ਵੈਸੀ ਸੀ ਨਾਕੇ ਤੇ ਨਹੀਂ ਸੀ ਵੈਸੀ ਖੜੀ ਸੀ ਪਰਦੀ ਸੀ ਉਹਨ ਦਾ ਵੈਸੇ ਨੋਰਮਲ ਹੱਥ ਦਿੱਤਾ ਤੇ ਮੈਂ ਉਹ ਗੱਡੀ ਚ ਬਿਠਾ ਲਿਆ ਉਹਨੂੰ ਇਹ ਨਹੀਂ ਪਤਾ ਸੀ ਉਹ ਗੱਡੀ ਕੀ ਦੀ ਹੈ ਤੇ ਮੈਂ ਪੁੱਛਿਆ ਮੈਂ ਕਿ ਕਿੱਧਰ ਚੱਲਦੇ ਹਾਂ ਅਜੇ ਤੱਕ ਮੇਰਾ ਸੀ ਗੱਡੀ ਚ ਕੋਈ ਕਹਿੰਦੇ ਪੁੱਛੋ ਹੀ ਨਹੀਂ ਬਸ ਕਿੱਧਰ ਚੱਲਿਆ ਬੁਰੇ ਫਸੇ ਹੋਇਆ ਚਲ ਮੈਂ ਲਾਈਟ ਲਾ ਦੇ ਮੈਂ ਮੈਂ ਪਹੁੰਚ ਉਹ ਤੋਂ ਮਾਨ ਸਾਹਿਬ ਕਹਵਾਦਾ ਯਾ ਦਰਸ਼ਨ ਹੋਗੇ ਜੀ ਫਲਾਣਾ ਮੈਂ ਚਲ ਹੁਣ ਦੱਸ ਦੂ ਕਿੱਧਰ ਚੱਲੀ ਉਹ ਕਹਿੰਦੇ ਜੀ ਨਾਬੇ ਤੋਂ ਚੜੇ ਸੀ ਨਾਬੇ ਤੋਂ ਮੈਂ ਚੰਡੀਗੜ੍ਹ ਨੂੰ ਆਦਾ ਸੀ ਕਹਿੰਦੇ ਜੀ ਕੈਦੀ ਦੀ ਬੇਸ਼ੀਬ ਵਰਤਾ ਕੇ ਜੇਲ ਛੱਡ ਕੇ ਜੇ ਹੁਣ ਤੁਸੀਂ ਐਂ ਨੀਂਦੇ ਰਹੇ ਤੁਸੀਂ ਉਹ ਕੈਦੀ ਨੂੰ ਆਕਾਜ਼ ਤੇ ਛੱਡ ਕੇ ਕੈਦੀਆਂ ਵਾਸਤੇ ਤਾਂ ਬਸਾਂ ਹੈਗੇ ਕਹਿੰਦਾ ਜੀ ਮੈਂ ਕਿ ਤੁਸੀਂ ਕਹਿੰਦੇ ਅਸੀਂ ਇਹ ਕਹਿੰਦੇ ਹੱਥ ਦੇ ਕੇ ਜਾਂਦੇ ਆਂ ਮੈਂ ਬਹਿਰੇ ਕਿ ਮੈਂ ਕਹਿੰਦਾ ਹਾਂ ਜੀ ਕਿ ਇਤ ਦਿਨ ਤਾਂ ਬਸ ਜਾਉ ਕਿਤ ਦਿਨ ਬਸ ਛੱਡੂਗੀ ਉੱਥੇ ਉਹ ਤੋਂ ਬਾਅਦ ਅਸੀਂ ਜਿਵੇਂ ਮਰਜੀ ਜਾਈਏ ਸਾਡੇ ਕੋਲ ਕੱਖ ਨਹੀਂ ਹੈਗਾ ਅਸੀਂ ਕਿਹਾ ਹੁਣ ਕਿੰਨੇ ਕਰੋਂਗੇ ਕਹਿੰਦਾ ਕਰਨਾ ਕੀ ਜੀ ਹੁਣ ਇਹ ਜੇ ਵੇਲੇ ਥੋੜੀ ਜਾਵਾਂਗੇ ਥਾਣੇ ਹੁਣ ਕਹਿੰਦਾ ਜਾਉਂਗਾ ਜਾ ਕੇ ਇੱਕ ਦੀ ਮਹਿਮਤਾਂ ਕਰੂੰਗਾ ਵੀ ਫਰ ਲੋ ਮੇਰੇ ਤਾਂ ਤੇ ਯਾਰ ਤੂੰ ਕਰ ਲੈ ਜੋ ਆਗਦਾ ਜਨਮ ਦਿਨ ਹੈ ਕੱਲ ਨੂੰ ਮੈਂ ਉਹ ਮਨਾ ਲੂੰਗਾ ਤੇ ਤੂੰ ਮੇਰੇ ਸਾਥੇ ਕੱਲ ਨੂੰ ਜਿੱਦੇ ਤੇ ਰਣੇ ਜਗਦਾ ਹੋਇਆ ਮੈਂ ਕਰ ਲੂੰਗਾ ਮੈਂ ਕਿਹਾ ਵੀ ਇਹ ਤਾਂ ਯਾਰ ਬੜਾ ਔਖਾ ਤਾਂ ਮੈਂ ਔਖਾ ਕਹਿੰਦਾ ਕੀ ਜੀ ਉੱਤੋਂ ਹੋਰ ਪੰਗਾ ਕਹਿੰਦਾ ਜਿਹੜਾ ਬੱਚੇ ਦਾ ਜਨਮ ਦਿਨ ਹੈ ਕੱਲ ਨੂੰ ਉਹਦੀ ਫੋਟੋ ਨਹੀਂ પા ਸਕਦੇ ਮੈਂ ਕਿਉਂ ਕਹਦਾ ਉਹ ਕਹਿੰਨਗੇ ਤੂੰ ਤਾਂ ਡਿਊਟੀ ਤੇ ਸੀ ਤੂੰ ਇੱਥੇ ਕੀ ਕਰਦਾ ਫਿਰਦਾ ਫਲੇਸ ਹਸਪੀਟਲ ਤੋਂ ਆਰਡਰ ਆ ਜਾਣਗੇ ਮੈਂ ਕੋਈ ਗੱਲ ਨਹੀਂ ਮੈਂ ਕੋਈ ਨਹੀਂ ਪਰਮਾਤਮਾ ਕੋਈ ਦਿਨ ਲਿਆਊਗਾ ਵਧੀਆ ਜੋ ਤੁਸੀਂ ਆਪਣੇ ਬੱਚਿਆਂ ਜਨਮ ਦਿਨ ਕਰੇ ਮਨਾਓ ਆਉਣ ਸਾਰ ਅਸੀਂ ਫੈਸਲਾ ਕੀਤਾ ਸਭ ਤੋਂ ਪਹਿਲਾਂ ਤਾਂ ਸਾਰੀ ਪੁਲਿਸ ਦੇ ਜਨਮ ਦਿਨ ਲੈ ਕੇ ਇੱਕ ਸ਼ਾਨਦਾਰ ਜਿਹੜਾ ਕੰਗ੍ਰੈਚੁਲੇਸ਼ਨਸ ਦਾ ਵਧਾਈਆਂ ਦਾ ਕਾਰਡ ਜਿਹੜਾ ਹਰੇਕ ਪੁਲਿਸ ਵਾਲੇ ਦੀ ਕਰੇ ਡੀਜੀਪੀ ਸਾਹਿਬ ਦੇ ਸਾਈਨ ਨੇ ਤੇ ਮੇਰੇ ਸਾਈਨ ਨੇ ਵਧਾਈਆਂ ਦਾ ਜਾਂਦਾ ਹੈ ਕਿ ਤੁਹਾਡੇ ਪਾਪਾ ਤੁਹਾਡੇ ਜਿਹੜੇ بیٹے ਜਾਂ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹ ਸਾਡੀ ਪੰਜਾਬ ਪੁਲਿਸ ਦੀ ਬਹੁਤ ਵਧੀਆ ਡਿਊਟੀ ਕਰ ਰਹੇ ਨੇ ਅੱਜ ਉਹਨਾਂ ਨੂੰ ਜਨਮ ਦਿਨ ਦੀ ਪਾਪਾ ਵਧਾਈ ਕਾਰਡ ਹੁੰਦਾ ਨਾ ਕੁਛ ਨਹੀਂ ਛੁੱਟੀ ਸ਼ੁਰੂ ਕੀਤੀ ਪਹਿਲਾਂ ਤਾਂ ਇਹ ਘਟਾਈਏ ਜੀ ਕੰਮ ਮੈਂ ਕਹਿਣਾ ਕਿ ਤੁਸੀਂ ਕੰਪਿਊਟਰ ਜਾਂ ਰੋਬੋਟ ਨਹੀਂ ਹੈਗੇ ਪਰ ਜੇ ਤੁਹਾਡੇ ਹੱਥ 'ਚ ਕੰਪਿਊਟਰ ਜਾਂ ਰੋਬੋਟ ਦੇ ਦਈਏ ਤੁਸੀਂ ਉਹਨਾਂ ਤੋਂ ਪੰਜ ਗੁਣਾ ਕੰਮ ਲੈ ਲੋਗੇ। ਇਹ ਗੱਲ ਅਜਾ ਫੇਰ ਅਸੀਂ ਕਿਹਾ ਵੀ ਮੁੰਬਈ ਪੁਲਿਸ ਵਾਂਗੂ ਜਿਵੇਂ ਬਈ ਪੁਲਿਸ ਵਾਸਤੇ ਬਾਲੀਵੁੱਡ ਇੱਕ ਸ਼ੋਅ ਕਰਦਾ ਹੈ। ਹਰ ਸਾਲ ਉਹ ਮੰਗ ਹੁੰਦਾ ਉਹਦਾ ਨਾਮ। ਕਿਉਂ ਰਾਖੀ ਕਰਦੇ ਨੇ ਸਾਰਿਆਂ ਦੀ ਤਾਂ ਉਹ ਬਾਲੀਵੁੱਡ ਦੀ ਸਾਰੀ ਸਟਾਰ ਜਿਹੜੇ ਨੇ ਉਹ ਸ਼ੋਅ ਕਰਦਾ ਆਪਾਂ ਵੀ ਸ਼ੁਰੂ ਕੀਤਾ। ਪੀ ਪੀਚ ਕੀਤਾ ਸੀ ਗੁਲਦਸਤਾ। ਕਿ ਘਟੂ ਘਟ ਪੁਲਿਸ ਵਾਲੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਉਹ ਵੀ ਕਦੇ ਵਧੀਆ ਸੋਹਣੇ ਕੱਪੜੇ ਪਾ ਕੇ ਬੱਚਿਆਂ ਨਾਲ ਆਉਣ ਇੱਕ ਗੈਸਟ ਦੇ ਤੌਰ ਤੇ ਬੈਠਣ ਉੱਥੇ ਦਰਸ਼ਕ ਦੇ ਤੌਰ ਤੇ ਇੰਜੋਏ ਕਰਨ ਜਦੋਂ ਕੋਈ ਸ਼ੋਅ ਹੁੰਦਾ ਜਦੋਂ ਕੋਈ ਦਿਵਾਲੀ ਆ ਜਦੋਂ ਦਸਹਿਰਾ ਆ ਜਦੋਂ 26 ਜਨਵਰੀ ਜਦੋਂ 15 ਅਗਸਤ ਲੋਕਾਂ ਨੂੰ ਛੁੱਟੀਆਂ ਆਪਣੀ ਡਿਊਟੀ ਸਾਖਤ ਸੋ ਇਸ ਕਰਕੇ ਇਹ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ ਉਹਦੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਪੁਲਿਸ ਖੁਸ਼ ਹੈ ਹੁਣ ਪੁਲਿਸ ਵਾਲੇ ਇਸ ਗੱਲੋਂ ਖੁਸ਼ ਨੇ ਕਿ ਘਟੂ ਘਟ ਸਾਨੂੰ ਵੀ ਇਨਸਾਨ ਸਮਝਿਆ ਜਾ ਰਿਹਾ ਹੈ ਔਰ ਸਾਡੇ ਨਫਰੀ ਵੀ ਵਧਾਈ ਜਾ ਰਹੀ ਹੈ ਨਫਰੀ 2002 ਚ ਵੀ 19 ਸੀ 2022 ਚ ਵੀ 19 8000 ਵਧਾਉਂਦੇ ਹੀ ਨਹੀਂ ਹੈਗੇ ਕੀ ਗੱਲ ਬਈ ਉਹ ਕ੍ਰਾਈਮ ਵੱਧ ਗਿਆ ਕਿੰਨੀ ਪਾਪੂਲੇਸ਼ਨ ਵੱਧ ਗਈ ਪੁਲਿਸ ਦੇ ਵਿੱਚ ਕਿਉਂ ਨਹੀਂ ਭਰਤੀ ਆਉਂਦੀ ਕਿਉਂਕਿ ਉਹ ਜਿੰਨੇ ਕ੍ਰਾਈਮ ਵਧੇ ਜਾਊਗਾ ਪਾਪੂਲੇਸ਼ਨ ਵਧੇਗੀ ਪਰ ਹੈਡ ਤੁਹਾਡਾ ਜਿਹੜਾ ਪ੍ਰੈਸ਼ਰ ਉਹ ਵਧੇ ਜਾਊਗਾ ਜੇ ਕਿਸੇ ਹਸਪਤਲ ਚ ਡਾਕਟਰ ਮਤਲਬ ਮਰੀਜ਼ ਵੱਧਦੇ ਨੇ ਡਾਕਟਰ ਉਨੇ ਨਹੀਂ ਨੇ ਤਾਂ ਪਰ ਡਾਕਟਰ ਜਿਹੜਾ ਮਰੀਜ਼ ਚੈੱਕ ਕਰਨ ਦਾ ਟਾਈਮ ਘੱਟ ਜਾਂਦਾ ਨਾ ਜੇ ਇੱਕ ਡਾਕਟਰ 5 ਮਿੰਟ ਦਿੰਦਾ ਤਾਂ 2 ਮਿੰਟ ਤੇ ਆ ਜੂਗਾ ਜੇ ਦੁੱਗਣੇ ਆਉਣ ਲੱਗੇ ਮਰੀਜ਼ ਸੋ ਇਸ ਕਰਕੇ ਅਸੀਂ ਜਿੰਨੇ ਵੀ ਸਾਡੀ ਆਫੀਸਰਾਂ ਦੀ ਟੀਮ ਹੈ ਬਹੁਤ ਹੀ ਸਾਰਿਆਂ ਦਾ ਆਪਸ ਦੇ ਵਿੱਚ ਤਾਲਮੇਲ ਹੈ ਔਰ ਆਪਸ ਦੇ ਵੀ ਸਾਰਿਆਂ ਦਾ ਬਹੁਤ ਇੱਕ ਦੂਜੇ ਨੂੰ ਗਾਈਡ ਕਰਨ ਦਾ ਵੀ ਹੈ ਸੀਨੀਅਰਾਂ ਤੋਂ ਸਿੱਖਦੇ ਆ ਅਸੀਂ ਵੀ ਕਿਹਾ ਕਿ ਸੀਨੀਅਰਾਂ ਤੋਂ ਸਿੱਖੋ ਉਹਨਾਂ ਨੇ ਇਹ ਰਾਹਾਂ ਦੇਖਿਆ ਹੋਏ ਨੇ ਔਖੀਆਂ ਰਾਹਾਂ ਕਾਲੇ ਦਿਨ ਵੀ ਦੇਖਿਆ ਹੋਏ ਨੇ ਤੂੰ ਉਹਦਾ ਤੂੰ ਸਿੱਖੋਗੇ ਕਿਵੇਂ ਜਿਹੜਾ ਇਹਨਾਂ ਔਖੇ ਰਾਹਾਂ ਵਿੱਚ ਦੀ ਲੰਘਣਾ ਤੇ ਪਬਲਿਕ ਨੂੰ ਤੰਗ ਨਹੀਂ ਕਰਨਾ ਪ੍ਰੋ ਪ੍ਰੋ ਪੀਪਲ ਪੁਲਿਸ ਬਣ ਜੂਗੀ ਤਾਂ ਲੋਕ ਜਿਹੜੇ ਨੇ ਉਹ ਪੰਜਾਬ ਦੇ ਲੋਕ ਤਾਂ ਖਾਸ ਤੌਰ ਤੇ ਗੁਰੂਆਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਸਾਡੇ ਤਾਂ ਲੋਕ ਵੈਸੇ ਵੀ ਮਤਲਬ ਇੱਜ਼ਤ ਦੇਣਾ ਮੇਜ਼ਬਾਨੀ ਇਹ ਤਾਂ ਆਪਣੇ ਖੂਨ ਚ ਤੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ 150 ਨਵੇਂ ਹੈਡ ਕਨਸਟੇਬਲ ਭਰਤੀ ਹੋਏ ਨੇ ਅੱਜ ਸ਼ਾਮ ਨੂੰ ਤੁਸੀਂ ਘਰੇ ਜਾਓਗੇ ਤਾਂ ਜਲੇਬੀਆਂ ਕੜਾਈਆਂ ਚੜਨਗੀਆਂ ਤੇ ਖੁਸ਼ੀਆਂ ਹੋਣਗੀਆਂ ਖਾਸ ਤੌਰ ਤੇ ਮੈਂ ਤਾਂ ਬੜਾ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਹਰ ਇੱਕ ਡਿਪਾਰਟਮੈਂਟ ਚ ਜਦੋਂ ਸਾਡੀਆਂ 3 ਭੈਣਾਂ ਜਿਹੜੀਆਂ ਨੇ ਉਹ ਜੁਆਇਨ ਕਰਦੀਆਂ ਪਟਵਾਰੀਆਂ ਚ ਹੈਡ ਕਨਸਟੇਬਲ ਚ ਉਹਦੇ ਉੱਥੇ ਪੀਏਪੀ ਚ ਗਏ ਸੀ ਹੈਨਾ ਐਸ ਡੀਓਜ਼ ਕਿਹੜਾ ਡਿਪਾਰਟਮੈਂਟ ਆ ਜਿੱਥੇ ਜਿਹੜੇ ਕੁੜੀਆਂ ਨਾ ਟਾਪ ਕਰਦੀਆਂ ਹੋਊ ਟਾਪ ਵੀ ਕਰਦੀਆਂ ਨਾਲ ਸੋ ਇਹ ਸਾਡੀ ਮਾਈ ਭਾਗੋ ਦੀ ਜਿਹੜੀ ਨਾਰੀ ਸ਼ਕਤੀ ਹੈ ਉਹ ਮਾਈ ਭਾਗੋ ਦੀ ਨਾਰੀ ਸ਼ਕਤੀ ਮੰਨੀ ਗਈ ਹੈ ਪਹਿਲੀ ਸਿੱਖ ਵਾਰੀਅਰ ਸੀ ਤੇ ਆਪਣੇ ਇੱਥੇ ਫੌਜ ਦੀ ਟ੍ਰੇਨਿੰਗ ਦਾ ਸੈਂਟਰ ਵੀ ਹੈਗਾ ਮੋਹਾਲੀ ਮਾਈ ਭਾਗੋ ਟ੍ਰੇਨਿੰਗ ਸੈਂਟਰ ਹੈ ਜਿਹੜਾ ਸੋ ਸਾਡੀਆਂ ਧੀਆ ਸਾਡੀਆਂ ਭੈਣਾਂ ਉਹ ਵੀ ਕਿਸੇ ਤੋਂ ਘੱਟ ਨਹੀਂ ਹੈਗੀਆਂ ਔਰ ਜਿਹੜੇ ਮਰਜੀ ਫੀਲਡ ਚ ਜਾਓ ਤਾਂ ਉਹ ਅੱਗੇ ਤੁਹਾਨੂੰ ਟਾਪਰ ਹੀ ਮਿਲਣਗੇ ਸੋ ਮਿਲ ਜੁੜ ਕੇ ਕੰਮ ਕਰਨਾ ਔਰ ਮੈਂ ਨਾਲੇ ਵੀ ਕਹਿਣਾ ਉਹਨਾਂ ਜਿਹੜੀ ਕੁਰਸੀ ਤੇ ਬੈਠੋਗੇ ਬਹੁਤ ਅਹਿਮ ਹੈ ਕੋਈ ਕੁਰਸੀ ਛੋਟੀ ਨਹੀਂ ਹੁੰਦੀ ਤੁਸੀਂ ਇਹ ਸੋਚ ਲਓ ਕਿ ਜਿਹੜੀ ਕੁਰਸੀ ਤੇ ਬੈਠੋਗੇ ਉਹਦੀ ਜਿੰਨੀ ਇੱਜ਼ਤ ਹੈ ਉਸ ਕੁਰਸੀ ਦੀ ਤੁਹਾਡੇ ਬੈਠਣ ਨਾਲ ਉਹ ਇੱਜ਼ਤ ਵਧੇ ਕੁਰਸੀ ਦੀ ਤੁਹਾਡੇ ਬੈਠਣ ਨਾਲ ਉਸ ਅਹੁਦੇ ਦੀ ਇੱਜ਼ਤ ਘਟੇ ਨਾ ਜਿੰਨਾ ਮੈਨੂੰ ਮਾਣ ਬਖਸ਼ਦਾ ਲੋਕਾਂ ਨੇ ਮੈਂ ਪ੍ਰਮਾਤਮਾ ਕੀ ਇੱਕ ਉਰਦਾਸ ਕਰਦਾ ਹਾਂ ਪ੍ਰਮਾਤਮਾ ਇਦੂ ਬਦ ਭਾਵੇਂ ਇੱਜ਼ਤ ਨਾ ਵਧਾਈ ਪਰ ਜਿੰਨੀ ਬਣ ਗਈ ਬਚਾਈ ਰੱਖੀ ਇਦੂ ਬਦ ਇਦੂ ਘਟਾਈ ਨਾ ਬਸ ਕਿਉਂਕਿ ਕਿਸੇ ਵੀ ਚੀਜ਼ ਦੇ ਟੌਪ ਤੇ ਜਾਣਾ ਬਹੁਤ ਸੌਖਾ ਹੁੰਦਾ ਹੈ ਪਰ ਉੱਥੇ ਰਹਿਣਾ ਬਹੁਤ ਔਖਾ ਹੁੰਦਾ ਜੇ ਤੁਸੀਂ ਦਰਖਤ ਦੀ ਟੌਪ ਤੇ ਵੀ ਚਲੇ ਜਾਓਗੇ ਨਾ ਦਰਖਤ ਦੀ ਬਿਲਕੁਲ ਤੇ ਸੀ ਤੇ ਚਲੇ ਜਾਉਗੇ ਤਿੰਨ ਕਿਸਮ ਦੀਆਂ ਪ੍ਰੋਬਲਮਾਂ ਹੁੰਦੀਆਂ ਪਹਿਲੀ ਗੱਲ ਤਾਂ ਜਿਹੜੀ ਟੀਸੀ ਹੈ ਉੱਥੇ ਤੁਸੀਂ ਕੱਲੇ ਹੁੰਨੇ ਹੋ ਇਕੋ ਹੀ ਜਾਂਦਾ ਟੀਸੀ ਤੇ ਤਾਂ ਤੁਸੀਂ ਕਿਸੇ ਨਾਲ ਸਲਾਹ ਨਹੀਂ ਕਰ ਸਕਦੇ ਸਾਰੇ ਫੈਸਲੇ ਤੁਹਾਨੂੰ ਆਪ ਕਰਨੇ ਪੈਂਦੇ ਆ ਨੰਬਰ 2 ਤੇ ਟੀਸੀ ਜਿਹੜੀ ਹੈ ਉਹ ਥੋੜੀ ਜਿਹੀ ਹਵਾ ਦੇ ਝੌਕੇ ਨਾਲ ਵੀ ਬਹੁਤ ਜ਼ਿਆਦਾ ਝੋਲ ਖਾਂਦੀ ਹੈ ਨੰਬਰ 3 ਤੇ ਜੇ ਟੀਸੀ ਤੋਂ ਡਿਗ ਪੇ ਜੇ ਵਿਚ ਵਿਚਾਲਾ ਜੋ ਡਿਗ ਪੇ ਨਾ ਥੋੜੀ ਬਹੁਤ ਚਿਹਰੀ ਟਾਈਆਂ ਪੈਣਗੀਆਂ ਕਪੜੇ ਝਾੜ ਕੇ ਫੇਰ ਦਰਖਤ ਤੇ ਚੜਨ ਦੀ ਟਰਾਈ ਕਰ ਸਕਦੇ ਹੋ ਜੇ ਟੀਸੀ ਤੁਹਾਡੀ ਫੇਨਾ ਫੇਰ ਹੀੜ ਦੀ ਹੱਡੀ ਟੁੱਟਦੀ ਹੈ ਤੇ ਤਾਂ ਦਰਖਤ ਵੱਲ ਦੇਖਣ ਦੀ ਵੀ ਤੁਸੀਂ ਹਮਤ ਨਹੀਂ ਕਰ ਸਕਦੇ ਸੋ ਇਸ ਕਰਕੇ ਟੀਸੀ ਤੇ ਪਹੁੰਚਣਾ ਬਹੁਤ ਔਖਾ ਹੈ ਬ੍ਰਹਿਣਾ ਬਹੁਤ ਔਖਾ ਸੋ ਤੁਸੀਂ ਸਿਖਰਾਂ ਤੇ ਪਹੁੰਚੋਗੇ ਸਿਖਰਾਂ ਤੇ ਰਹਿਣਾ ਫਿਰ ਔਰ ਪੰਜਾਬੀਆਂ ਇੱਕ ਨੰਬਰ ਤੋਂ ਘਟਾਪਾ ਨੂੰ ਕੋਈ ਆਉਦਾ ਹੀ ਪਸੰਦ ਨਹੀਂ ਕਿੱਥੇ ਕਿੱਥੇ ਹੈ ਪੰਜਾਬੀ ਜੇ ਕੋਈ ਫੇਲ ਪੰਜਾਬੀ ਦੁਨੀਆ ਭਰ ਚ ਦੱਸ ਦਿਓ ਕੋਈ ਫੇਲ ਪੰਜਾਬੀ ਮਿਲਦਾ ਹੋਵੇ ਤੁਹਾਨੂੰ ਅਸੀਂ ਤਾਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈ ਉੱਥੇ ਵੀ ਕੰਮ ਜਾ ਹੋ ਜਾਂਦੇ। ਵੀ ਚਲ ਕੋਈ ਨਹੀਂ ਗਲਤੀ ਨਾਲ ਇੱਥੇ ਆ ਕੇ ਚਲ ਕੋਈ ਨਹੀਂ ਇੱਥੇ ਕੰਮ ਜਾ ਹੋ ਜਾਂਦੇ। ਸਾਨੂੰ ਤਾਂ ਗੁਰੂਆਂ ਨੇ ਗਰੀਬਾਂ ਦੇ ਹੱਕਾਂ 'ਚ ਲੜਨ ਦੀ, ਮਜਲੂਮਾਂ ਦੇ ਹੱਕਾਂ 'ਚ ਖੜਨ ਦੀ ਪਰ ਇਹਨਾਂ ਦਿੱਤੀ ਹੋਈ ਐ। ਸਾਡੇ ਗੁਰੂ ਤਾਂ ਲੱਖਾਂ ਕਿਲੋਮੀਟਰ ਤੁਰ ਤੁਰ ਕੇ ਉਦਾਸੀਆਂ 'ਚ ਸੱਚਾਈ ਦਾ ਹੋਕਾ ਦਿੰਦੇ ਰਹੇ ਆ, ਕਿਰਤ ਕਰਨ ਦਾ ਹੋਕਾ ਦਿੰਦੇ ਰਹੇ। ਅਸੀਂ ਤਾਂ ਉਹਨਾਂ ਦੇ ਵਾਰਿਸ ਆਂ ਜੀ। 20 ਰੁਪਿਆ ਦਾ ਲੰਗਰ ਇੱਕ ਵਾਰੀ ਲਾਇਆ ਸੀ ਅੱਜ ਤੱਕ ਨਹੀਂ ਮੁੱਕਿਆ, ਨਾ ਹੀ ਮੁੱਕਣਾ। ਸੋ ਅਸੀਂ ਤਾਂ ਉਹਨਾਂ ਦੇ ਵਾਰਿਸ ਆ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ ਸੰਤ ਸਿਪਾਹੀ ਬਾਦਸ਼ਾਹ ਦਰवेश ਕਾ ਉਹਨਾਂ ਨੂੰ ਕੀ ਕਲਗੀਧਰ ਸਰਵੰਸਦਾਨੀ ਕੀ ਕੀ ਕਹ ਲੋਂਗੇ ਉਹਨਾਂ ਨੂੰ ਸ਼ਬਦ ਮੁੱਕ ਜਾਂਦੇ ਆ ਜੀ ਅਸੀਂ ਤਾਂ ਉਹਨਾਂ ਦੇ ਵਾਰਿਸ ਕਿ ਕਿੰਨੇ ਲੜਾਈਆਂ ਕਿੰਨੇ ਤੂਫਾਨ ਚੱਲੇ ਉਹਨਾਂ ਨੇ ਪਰ ਚੰਡੀ ਦੀ ਵਾਰ ਵਾਂਗੂ ਲਿਖ ਕੇ ਉਹਨਾਂ ਨੇ ਜਿਹੜੀਆਂ ਲਫ਼ਜ਼ ਕੌਮ ਦੇ ਵਿੱਚ ਜਜ਼ਬਾ ਭਰਿਆ ਜੋਸ਼ ਭਰਿਆ ਜਫਰਨਾਮੇ ਲਿਖੇ ਜਫਰਨਾਮਾ ਪੜ੍ਹ ਕੇ ਔਰੰਗਜ਼ੇਬ ਹੱਲ ਗਿਆ ਸੀ ਡਿਪਰੈਸ਼ਨ ਚ ਲੱਗ ਗਿਆ ਸੀ ਜੋ ਜਫਰਨਾਮਾ ਪੜ੍ਹਿਆ ਉਹਨੇ ਸੱਚ ਸੱਚ ਰਹਿੰਦਾ ਨਾ ਸੱਚ ਦਾ ਸੂਰਜ ਨਹੀਂ ਇਨਸਾਫ ਦਾ ਸੂਰਜ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ ਇਨਸਾਫ ਦਾ ਸੂਰਜ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਡਰ ਨਹੀਂ ਜਾਂਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਜਿਨ੍ਹਾਂ ਕੋਲੇ ਲੱਖਾਂ ਕਰੋੜਾਂ ਨੇ ਉਹ ਮੈਨੂੰ ਬੁਲਾਉਂਦੇ ਪਏ ਨੇ ਜਾ ਸਕਦਾ ਹਾਂ ਪਰ ਨਹੀਂ ਜਾਂਦਾ ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ ਮੈਂ ਪਰਖ ਲਿਆ ਜਰਾ ਸੋਚੋ ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ ਮਤਲਬ ਨਹਿਰ ਚ ਜਿੰਨੇ ਜਰ ਸਾਹ ਨੇ ਨਹਿਰ ਚ ਡੁੱਬੋਂਗੇ ਸਾਹ ਮੁੱਕ ਕੇ ਤਾਹ ਆਜੋਗੇ ਫਿਰ ਭਾਰ ਕਾ ਦਾ ਸੀ ਤੁਹਾਡੇ ਚ ਸਾਹਾਂ ਦਾ ਸਾਹਾਂ ਦਾ ਭਾਰ ਲਈ ਫਿਰਦੇ ਆ ਪਤਾ ਨਹੀਂ ਲੁੱਟ ਲੁੱਟ ਕੇ ਆ ਵੀ ਮੈਨੂੰ ਦੇ ਦਿਓ ਆ ਵੀ ਮੈਨੂੰ ਦੇ ਦਿਓ ਕਿੱਥੇ ਲੈ ਕੇ ਜਾਣਾ ਜਨਾਬ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ ਪਲਕੀ ਖਬਰ ਨਹੀਂ ਸਮਾਨ 80 ਸਾਲ ਕਾ ਪਤਾ ਨਹੀਂ ਕੱਲ ਨੂੰ ਹੋਣਾ ਨਹੀਂ ਹੋਣਾ ਪਰ ਮਾਰੋ ਠੱਗਿਆਂ ਇੱਧਰ ਨੂੰ ਆ ਆ ਤੂੰ ਆ ਜਾ ਕਿੱਥੇ ਲੈ ਜਾਓਗੇ ਨਾਲ ਲੈ ਜਾਓਗੇ ਸੋ ਸਭ ਤੋਂ ਵੱਡੀ ਗੱਲ ਹੈ ਜਿਹੜੇ ਆਹਦੇ ਤੇ ਬੈਠੋਗੇ ਜਿਹੜਾ ਬੰਦਾ ਤੁਹਾਡੇ ਕੋਲੇ ਆਊਗਾ ਨਾ ਕੋਈ ਕੰਮ ਕਰਾਉਣ ਕੋਈ ਇਨਵੈਸਟੀਗੇਸ਼ਨ ਚ ਕੋਈ ਆਪਣਾ ਇਨਸਾਫ ਲੈਣ ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ ਜਾ ਕੇ ਆਊਗਾ ਸਵੇਰੇ ਅਰਦਾਸ ਕਰੂਗਾ हे ਪ੍ਰਮਾਤਮਾ ਉਹ ਚੰਗਾ ਬੰਦਾ ਬੈਠਾ ਹੋਵੇ ਕੁਰਸੀ ਤੇ ਅਜ ਇਨਸਾਫ ਮਿਲ ਜੇ ਦਿਲ ਨੂੰ ਸਕੂਨ ਮਿਲ ਜੂ ਤੇ ਜੇ ਤੁਸੀਂ ਮੂਡ ਖਰਾਬ ਚ ਬੈਠੇ ਹੋ ਭਗਾ ਕੇ ਮਾਰੀ ਉਹਦੀ ਅਰਜੀ ਬਾਬਾ ਰੋਜ਼ ਹੀ ਆਜਣਾ ਮੂੰਹ ਚੱਕ ਕੇ ਇਹ ਨਹੀਂ ਕੰਮ ਹੋਣਾ ਤੇਰਾ ਤੇ ਸਮਝ ਲਓ ਤੁਸੀਂ ਪਰਮਾਤਮਾ ਦੀ ਜਿਹੜੀ ਅਰਦਾਸ ਸੀ ਉਹਨੇ ਕੀਤੀ ਸੀ ਉਹ ਮੋੜਤੀ ਤੁਸੀਂ ਅਸੀਸ ਨਹੀਂ ਲਈ ਤੁਸੀਂ ਜੇ ਤੁਸੀਂ ਕਹਤਾ ਬਾਬਾ ਜੀ ਕੋਈ ਗੱਲ ਨਹੀਂ ਇੱਕ ਕਾਗਜ਼ਾ ਘਟ ਹੈ ਮੈਂ ਅਸੀਂ ਇੱਥੇ ਪੂਰੇ ਕਰ ਦਿੰਨੇ ਆ ਮੈਂ ਉੱਥੋਂ ਦੂਜੇ ਦਫ਼ਤਰ ਤੋਂ ਕਰਾ ਲੈਣ ਤੁਸੀਂ ਚਾਹ ਪਾਣੀ ਪੀਓ ਅਸੀਂ ਕਰਾਉਣੇ ਆ ਜੀ ਕੰਮ ਤੇ ਉਹ ਬੰਦਾ ਸ਼ਾਮ ਨੂੰ ਫਿਰ ਗੁਰਦੁਆਰੇ ਜਾਊਗਾ ਦਫ਼ਤਰ ਚੋਂ ਜਾਂਦਾ ਹੋਇਆ ਉੱਥੇ ਕਹੂਗਾ ਵਾਹ ਪ੍ਰਮਾਤਮਾ ਤੇਰੇ ਹੀ ਰੂਪ ਬੈਠਾ ਸੀ ਇਸ ਪਰਿਵਾਰ ਨੂੰ ਇਹਦੇ ਇਸ ਬੰਦੇ ਦੇ ਪਰਿਵਾਰ ਨੂੰ ਤੰਦਰੁਸਤ ਰੱਖੀ ਤਰੱਕੀਆਂ ਬਖਸ਼ ਆ ਮਿਲੂਗਾ ਫਿਰ ਤੁਹਾਨੂੰ ਔਰ ਜਿਹੜੀਆਂ ਆਹ ਦੁਆਵਾਂ ਨੇ ਜਿਹੜੀਆਂ ਆਹ ਅਹਿਸਾਸਾਂ ਨੇ ਇਹਨਾਂ ਦਾ ਦੁਨੀਆ ਦੀ ਕਿਸੇ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਇਨਾਂ ਚੀਜ਼ਾਂ ਦਾ ਦੁਆਵਾਂ ਦਾ ਅਸੀਸਾਂ ਦਾ ਸੋ ਇਸ ਕਰਕੇ ਮੈਂ ਚਾਹਨਾ ਕਿ ਜੇ ਤੁਸੀਂ ਜਿਹੜੀ ਕੁਰਸੀ ਤੇ ਬੈਠੋਗੇ ਉਸ ਕੁਰਸੀ ਦਾ ਮਾਣ ਵਧਾਓ ਉਸ ਕੁਰਸੀ ਦੀ ਇੱਜ਼ਤ ਵਧੇ ਉਹ ਕੁਰਸੀ ਤੁਹਾਡੇ ਨਾਂ ਕਰਕੇ ਜਾਣੀ ਜਾਵੇ ਐਲਨ ਮਸਕ ਬਹੁਤ ਅਮੀਰ ਬੰਦਾ ਦੁਨੀਆ ਦਾ ਟੈਸਲਾ ਵਾਲਾ ਜਿਹੜਾ ਨੰਬਰ 1 ਅਮੀਰ ਹੈ ਇਸ ਵਕਤ ਐਲਨ ਮਸਕ ਉਹਦੇ ਦਫ਼ਤਰ 'ਚ ਜੇ ਗੋਰੀ ਕੰਮ ਕਰਦੀ ਸੀ ਉਹ ਅਸਤੀਫਾ ਦੇ ਤਾਨੇ ਅਸਤੀਫਾ ਲੈ ਕੇ ਐਲਨ ਮਸਕ ਕੋਲੇ ਆ ਗਈ ਕਹਿੰਦੀ ਜੀ ਮੈਂ ਰਜਾਇਨ ਕਰਨਾ ਉਹ ਕਹਿੰਦਾ ਅੱਛਾ ਦਫਤਰ ਚ ਕੰਮ ਕਰ ਦਿਓ ਕਹਿੰਦੀ ਹਾਂ ਜੀ ਕਹਿੰਦਾ ਉਹ ਕਿਸ ਅਸਤੀਫਾ ਮੈਂ ਬਾਅਦ ਦੇਖੂਗਾ ਲੈ 1 ਲੱਖ ਡਾਲਰ ਦੁਨੀਆ ਕੋ ਮੈਂ 1 ਮਹੀਨਾ ਮੈਂ ਕਿਸੇ ਖਾਤੇ ਚ ਨਹੀਂ ਲਿਖਦਾ ਉਹੀ ਦੇਦਾ ਤੈਨੂੰ 1 ਲੱਖ ਡਾਲਰ ਲੈ ਲੈ ਦੁਨੀਆ ਘੁੰਮਿਆ ਫਿਰ ਮੈਂ ਆਪੀ ਫੈਸਲਾ ਕਰ ਲਵਾਂ ਤੇਰੇ ਅਸਤੀਫੇ ਤੇ ਰਜਾਇਨ ਤੇ ਉਹ ਕਹਿੰਦੀ ਲੈ ਮੈਂ ਕੰਮ ਹੀ ਬਣ ਗਿਆ ਲੱਖ ਡਾਲਰ ਮਿਲ ਗਿਆ ਉਹ ਦੁਨੀਆ ਘੁੰਮਣ ਚਲੀ ਗਈ ਮਹੀਨੇ ਬਾਅਦ ਆ ਗਈ ਆ ਕੇ ਕਹਿੰਦੀ ਜੀ ਮੈਂ ਦੁਨੀਆ ਘੁੰਮਾਈ ਹੁਣ ਦੱਸੋ ਕਹਿੰਦਾ ਅੱਛਾ ਤੇਰਾ ਅਸਤੀਫਾ ਪਿਆ ਕਹਿੰਦਾ ਜਾਓ ਅਸਤੀਫਾ ਮਨਜ਼ੂਰ ਹੋ ਗਿਆ ਉਹ ਕਹਿੰਦੀ ਜੀ ਮਨਜ਼ੂਰੀ ਕਰਨਾ ਸੀ ਤੋ ਉਸੇ ਦਿਨ ਹੀ ਕਰ ਲੈਂਦਾ ਜਿਸ ਦਿਨ ਮੈਂ ਆਈ ਸੀ ਪਹਿਲੇ ਦਿਨ ਮਹੀਨਾ ਮੈਨੂੰ ਪੂਰੀ ਦੁਨੀਆ ਘੁੰਮਾਈ ਆ ਵਿੱਚ ਕਹਿੰਦਾ ਹਾਲ ਚਪਹਿਲਾ ਮੈਨੂੰ ਪਤਾ ਨਹੀਂ ਸੀਗਾ ਵੀ ਤੇਰੇ ਦਫ਼ਤਰ ਚ ਕੀ ਅਹਿਮੀਅਤ ਹੈ ਮੈਨੂੰ ਨਹੀਂ ਪਤਾ ਸੀ ਵੀ ਤੂੰ ਕਿੰਨੀ ਕਹਮੀਅਤ ਰੱਖਦੀ ਐ ਦਫ਼ਤਰ 'ਚ ਕਹਿੰਦਾ ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ ਜਿੱਥੇ ਤੂੰ ਕੰਮ ਕਰਦੀ ਸੀ ਜਿਹੜੀ ਕੁਰਸੀ 'ਤੇ ਕਹਿੰਦਾ ਦੋ ਤਿੰਨ ਦਿਨਾਂ ਬਾਅਦ ਤਰਸੱਲੀ ਮੱਤ ਜਾਣੀ ਸੀ ਦਫ਼ਤਰ 'ਚ ਵੀ ਉਹ ਨਹੀਂ ਆ ਰਹੀ ਜੀ ਕੰਮ ਰੁਕ ਗਏ ਕਹਿੰਦਾ ਫਿਰ ਤੈਨੂੰ ਵਾਪਸ ਬੁਲਾਉਂਦਾ ਮੈਂ ਕਹਿੰਦਾ ਮਹੀਨਾ ਹੋ ਗਿਆ ਮੈਂ ਤਾਂ ਕਿਸੇ ਨੂੰ ਕਿਹਾ ਨਹੀਂ ਵੀ ਉਹਦੇ ਬਿਨਾ ਕੰਮ ਖੜ ਗਿਆ ਜੀ ਇਸ ਕਰਕੇ ਤੇਰੀ ਕੋਈ ਅਹਿਮੀਅਤ ਨਹੀਂ ਜਾ ਕਿਤੇ ਮਰਜੀ ਜਾ ਇੱਥੋਂ ਕਿਸੇਦ ਹੁੰਦਾ ਦਫ਼ਤਰ ਦੇ ਵਿੱਚ ਆਪਣੀ ਸੀਟ ਦੀ ਅਹਿਮੀਅਤ ਬਣਾਓ ਕਿ ਤੁਹਾਡੇ ਬਿਨਾ ਸਰੇ ਨਾ ਤੁਸੀਂ ਦੋ ਦਿਨ ਛੁੱਟੀ ਤੇ ਚਲੇ ਗਏ ਮਲਾਜ਼ਮ ਕਹਿਣ ਯਾਰ ਕੰਮ ਖੜਿਆ ਪਿਆ ਫਾਈਲਾਂ ਰੁਕੀਆਂ ਪਈਆਂ ਨੇ ਛੇਤੀ ਬਲਾਓ ਨੂੰ ਅਹਿਮੀਅਤ ਬਣਾਓ ਭੀੜ ਦਾ ਹਿੱਸਾ ਤਾਂ ਕੋਈ ਵੀ ਬਣ ਜਾਊਗਾ ਭੀੜ ਮੈਂ ਬਹੁਤ ਸੇ ਚਿਹਰੇ ਦੇਖੇ ਹਨ ਇੱਕ ਚਿਹਰੇ ਦੇ ਪਿੱਛੇ ਇਤਨੀ ਭੀੜ ਕਦੇ ਨਹੀਂ ਦੇਖੀ ਸੋ ਭੀੜ ਨਹੀਂ ਬਣਨਾ ਭੀੜ ਖਿੱਚਣ ਵਾਲਾ ਕਰਾਊਡ ਪੁੱਲਰ ਬਣਨਾ ਹੈ ਕਰਾਊਡ ਨਹੀਂ ਬਣਨਾ ਸੋ ਮੈਂ ਜਿੱਥੋਂ ਇੱਥੇ ਜਦੋਂ ਮੈਂ ਆਉਣਾ ਮੈਂ ਇਹ ਸਮਝਾਣਾ ਉਹਨਾਂ ਕਿ ਜਦੋਂ ਇੱਥੋਂ ਤੁਸੀਂ ਬਿਨਾਂ ਸ਼ਿਫਾਰਿਸ਼ ਤੋਂ ਜਿਸ ਤਰ੍ਹਾਂ ਦਰਪਣ ਹਰਨ ਦੱਸਿਆ ਬਿਨਾਂ ਸ਼ਿਫਾਰਿਸ਼ ਤੋਂ ਬਿਨਾਂ ਰਿਸ਼ਤੇਦਾਰਾਂ ਦੀ ਸ਼ਿਫਾਰਿਸ਼ ਤੋਂ ਬਿਨਾਂ ਕਿਸੇ ਪੈਸੇ ਤੋਂ ਜਦੋਂ ਇੱਥੋਂ ਤੁਸੀਂ ਪੰਜਾਬ ਜਾ ਰਹੇ ਹੋ ਤਾਂ ਫਿਰ ਉੱਥੇ ਜਾ ਕੇ ਤੁਸੀਂ ਕਿਵੇਂ ਸ਼ਿਫਾਰਿਸ਼ ਜਾਂ ਪੈਸੇ ਮੰਗ ਸਕਦੇ ਹੋ ਸਹੀ ਹੈ ਨਾ ਕੋਈ ਕਿਸੇ ਦਾ ਪਹਿਤਾ ਨਹੀਂ ਲੱਗੇ ਨਾ ਕੋਈ ਕਿਸੇ ਐਮਐਲਏ ਦਾ ਜਾਂ ਕੋਈ ਹੋਰ ਕੋਈ ਸ਼ਿਫਾਰਿਸ਼ ਲਾਉਣੀ ਪਈ ਹੋਵੇਗੀ ਇੱਕ ਮੈਨਲੇ ਮੈਨੂੰ ਕਹਿੰਦਾ ਵੀ ਕੱਲ ਨੂੰ ਤੁਸੀਂ 6 ਮਹੀਨੇ ਦੀ ਗੱਲ ਹੈ ਵੀ ਕੱਲ ਨੂੰ ਤੁਸੀਂ 442 ਨੌਕਰੀਆਂ ਦੇਣੀਆਂ ਨੇ ਮੈਂ ਕਿਹਾ ਹਾਂ ਕਹਿੰਦਾ ਆਪਣਾ ਜਮੀ ਖਾਸ ਬੰਦਾ ਇੱਕ ਪਾਰਟੀ ਦਾ ਮੈਂ ਕਿਹਾ ਅੱਛਾ ਮੈਂ ਕਿਹਾ ਉਹ 442 ਚ ਹੈ ਕਹਿੰਦਾ ਨਾ ਪੰਜ ਨੰਬਰਾਂ ਤੇ ਰਹਿ ਗਿਆ ਮੈਂ ਕਿਹਾ ਅੱਛਾ ਫੇ ਹੁਣ ਕੀ ਕਰੀਏ ਕਹਿੰਦਾ ਜੇ ਤਾਂ ਬਹੁਤ ਖਾਸ ਹੈ ਆਪਣਾ ਤਾਂ ਉਹ ਤਾਂ ਆਪਣਾ ਹੀ ਬੰਦਾ ਜਮੀ ਮੈਂ ਫੇ ਕੀ ਕਰੀਏ ਕਹਿੰਦਾ ਇੱਕ ਨੂੰ ਕੱਢ ਦੋ ਵਿੱਚੋਂ ਇੱਕ ਨੂੰ ਕੱਢ ਦੋ ਇਹਨੂੰ ਪਾ ਲਓ 442 ਚ ਆਪਣਾ ਜਮੀ ਆਪਣਾ ਹੀ ਹੈ ਮੈਂ ਕਿਹਾ ਬਹੁਤ ਵਧੀਆ ਗੱਲ ਐ ਮਲੇ ਸਾਬ ਮੈਂ ਬਾਰੇ ਇੱਕ ਗੱਲ ਦਾ ਜਵਾਬ ਦੇ ਦੋ ਮੈਂ ਹੁਣੀ ਅੱਜ ਇੱਕ ਨੂੰ ਕੱਢ ਦੇਣਾ ਤੇ ਆਪਣੇ ਤੁਹਾਡਾ ਜਿਹੜਾ ਆਪਾਂ ਕਹਿੰਦੇ ਆ ਆਪਣੇ ਬੰਦਾ ਖਾਸ ਉਹਨੂੰ ਪਾ ਲੈਨੇ ਆ ਜਿਹੜੇ ਨੂੰ ਕੱਢਾਂਗੇ ਉਹ ਕੀ ਦਾ ਫਿਰ ਉਹ ਵੀ ਆਪਣਾ ਖਾਸ ਹੀ ਐ ਯਾਰ ਉਹ ਵੀ ਪੰਜਾਬ ਤੋਂ ਹੀ ਐ ਉਹਦੀ ਮਾਂ ਵੀ ਸਵੇਰੇ ਖੰਡ ਵਾਲਾ ਦਹੀਂ ਮੂੰਹ ਚ ਪਾ ਕੇ ਭੇਜੂਗੀ ਵੀ ਜਾ ਪੁੱਤ ਨੌਕਰੀ ਲਿਆ ਆਪਣੀ ਘਰ ਦੀ ਕਬੀਲਦਾਰੀ ਲਈ ਤੇ ਆਜੂਗੀ ਮੈਂ ਕਿਹਾ ਆਪਣੇ ਵਾਲੇ ਨੂੰ ਕਹਿ ਦੇ ਅਗਲਾ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆ ਜਾ ਯਾਰ ਪਰ ਇਹਦੇ ਵਿੱਚ ਮੈਂ ਛੇੜਛਾੜ ਨਹੀਂ ਕਰੂੰਗਾ ਕਿ ਕਿ 4 442 ਚੋਂ ਇੱਕ ਨੂੰ ਕੱਢ ਲਓ ਇੱਧਰਲੇ ਨੂੰ ਪਾ ਲਓ ਜਿਹੜਾ ਪਹਿਲਾਂ ਚੱਲਦਾ ਹੁੰਦਾ ਸੀ ਕੰਮ ਉਹ ਨਹੀਂ ਚੱਲਣਗਾ ਤੁਸੀਂ ਨੰਬਰ ਲਓ ਮੈਰਿਟ ਤੇ ਇਹ ਨਹੀਂ ਹੋ ਸਕਦਾ ਕਿ 700 ਚੋਂ 690 ਲੈ ਕੇ ਤੁਸੀਂ ਘਰੇ ਬੈਠੇ ਹੋ 700 ਚੋਂ 550 ਵਾਲਾ ਕਿਉਂਕਿ ਉਹ ਕਿਸੇ ਨੂੰ ਜਾਣਦਾ ਸੀ ਜਾਂ ਉਹਦੇ ਕੋਲ ਪੈਸੇ ਸੀ ਉਹ ਨੌਕਰੀ ਲੈ ਗਿਆ ਇਹ ਨਹੀਂ ਹੋ ਸਕਦਾ ਤੁਹਾਡੇ ਘਰ ਦਾ ਕੁੰਡਾ ਖੜਕਾਉ ਉਹੀ ਸਰਕਾਰ ਕਿ ਆਉਪਾ ਹੀ ਤੁਹਾਡੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਤੁਹਾਡੀ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਆ ਆ ਸਿਸਟਮ ਹੈ